ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਹੈਗੀ ਹੈ ਜੀ 25 ਜੁਲਾਈ 2025 ਤੇ ਅੱਜ ਆਪਾਂ ਨੂੰ ਆਪਣੀ ਦੁਕਾਨ ਖੋਲੇ ਨੂੰ ਪੂਰੇ 7 ਸਾਲ ਹੋ ਗਏ ਆ ਤੇ ਅੱਜ ਆਪਣੀ ਐਨੀਵਰਸਰੀ ਹੋਇਆ ਸ਼ਾਪ ਦੀ। ਤੇ ਅੱਜ ਮੈਨੂੰ ਖੁਸ਼ੀ ਬਹੁਤ ਹੈ ਮੈਨੂੰ, ਕਿਉਂਕਿ ਮਿੱਤਰੋ ਇਹ ਖੁਸ਼ੀ ਵਾਲਾ ਦਿਹਾੜਾ ਹੁੰਦਾ ਜਦੋਂ ਆਪਾਂ ਆਪਣੀ ਮਿਹਨਤ ਕਰਕੇ ਕੋਈ ਕੰਮ ਸਟਾਰਟ ਕਰਦੇ ਹਾਂ ਤਾਂ ਉਹਦੀ ਐਨੀਵਰਸਰੀ ਆਪਾਂ ਲਗਾਤਾਰ ਮਨਾ ਰਹੇ ਹਾਂ, ਤਾਂ ਬੜਾ ਮਨ ਨੂੰ ਸਕੂਨ ਮਿਲਦਾ ਤੇ ਬੜੀ ਖੁਸ਼ੀ ਮਿਲਦੀ ਆ। ਤੇ ਬੜਾ ਮੈਂ ਧੰਨਵਾਦ ਕਰਦਾ ਸੱਚੇ ਪਾਤਸ਼ਾਹ ਦਾ ਜਿਹਨੇ ਸਾਡੀ ਕੀਤੀ ਮਿਹਨਤ ਨੂੰ ਰੰਗ ਭਾਗ ਲਾਇਆ ਤੇ ਪੂਰੇ ਪਰਿਵਾਰ ਨੇ ਰਲ ਕੇ ਅਸੀਂ ਉਰੇ ਤੱਕ ਪਹੁੰਚੇ ਆ। ਤੇ ਮੇਰੇ ਵੱਲੋਂ ਸਾਰੇ ਪਰਿਵਾਰ ਦਾ, ਸਾਰੇ ਮਿੱਤਰਾਂ ਦੋਸਤਾਂ ਦਾ ਜਿਨ੍ਹਾਂ ਨੇ ਮੇਰੇ ਸੰਘਰਸ਼ ਦੇ ਵਿੱਚ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਰੇ ਖੜੇ ਆ, ਤੇ ਸਾਰਿਆਂ ਦਾ ਮੇਰੇ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਸਾਰਿਆਂ ਦਾ। ਤੇ ਇੱਧਰ ਮਿਲੋ, ਤੇ ਇਹਨਾਂ ਦਾ ਬਹੁਤ ਵੱਡਾ ਧੰਨਵਾਦ, ਬਹੁਤ ਵੱਡਾ ਯੋਗਦਾਨ, ਕਿਉਂਕਿ ਮਿੱਤਰੋ ਇਕੱਲਾ ਬੰਦਾ ਇਕੱਲਾ ਹੁੰਦਾ ਹੈ, ਦੋ 11 ਹੁੰਦੇ ਆ।
ਸਤਿ ਸ਼੍ਰੀ ਅਕਾਲ ਜੀ।
ਤੇ ਅਸੀਂ ਤਾਂ ਸੁੱਖ ਨਾਲ ਤਿੰਨ ਚਾਰ ਜਣੇ ਸੀਗੇ, ਅਸੀਂ ਤਾਂ ਪਤਾ ਨਹੀਂ ਕਿੰਨੇ ਸੌ ਕਿੰਨੇ 11 ਸੀਗੇ ਜਦੋਂ ਕੰਮ ਕਾਰ ਸਟਾਰਟ ਕੀਤਾ। ਤੇ ਪਰਮਾਤਮਾ ਐਦਾਂ ਹੀ ਸਾਰੇ ਪਰਿਵਾਰਾਂ ਦੇ ਵਿੱਚ ਏਕਾ ਤਪਾਕ ਬਣਾ ਕੇ ਰੱਖੇ ਤੇ ਸਾਰੇ ਰਲ ਮਿਲ ਕੇ ਕੰਮ ਕਰਦੇ ਰਹਿਣ, ਤਾਂ ਕਰਕੇ ਫਿਰ ਕਦੇ ਕੋਈ ਪ੍ਰੋਬਲਮ ਨਹੀਂ ਕਿਸੇ ਚੀਜ਼ ਦੀ ਆਉਂਦੀ। ਠੀਕ ਹੈ ਜੀ?
ਹਾਂਜੀ ਹਾਂਜੀ।
ਤੇ ਅੱਜ ਮੇਰੇ ਧਰਤੀ ਤੇ ਲੱਗਦੀ ਨਹੀਂ ਮਿੱਤਰੋ ਅੱਡੀ, ਤੇ ਮੈਂ ਜਿੰਮ ਤੋਂ ਆ ਕੇ ਮੈਂ ਹੁਣ ਜਾਂਦਾ ਫਿਰਦਾ ਓਡੀ।
ਹਾਂਜੀ ਬਿਲਕੁਲ।
ਤੇ ਆਪਾਂ ਚੱਲਦੇ ਆਂ, ਮੈਂ ਕੇਕ ਜਾ ਕੇ ਲੈ ਕੇ ਆਉਣਾ, ਤੁਸੀਂ ਘਰ ਦੇ ਕੰਮ ਕਾਰ ਸਾਰੇ ਸਮੇਟ ਲਓ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਵੈਸੇ ਮਿੱਤਰੋ ਹਰੇਕ ਸਾਲ ਆਪਾਂ ਨਾ ਬੜੇ ਵਧੀਆ ਤਰੀਕੇ ਨਾਲ ਫੰਕਸ਼ਨ ਆਪਣਾ ਇੰਜੋਏ ਕਰਦੇ ਹੁੰਦੇ ਆ, ਪਰ ਇਸ ਵਾਰੀ ਨਾ ਗੁਰਸ਼ਾਨ ਵੀਰ ਇੱਥੇ, ਨਾ ਫਾਦਰ ਸਾਹਿਬ ਨੇ ਇੱਥੇ, ਤਾਂ ਨਾ ਮੰਮੀ ਹੋਣੀ ਇੱਥੇ, ਅਸੀਂ ਦੋਏ ਜਾਣੇ ਆ, ਫਿਰ ਇੰਨਾ ਬੰਦਾ ਪ੍ਰਬੰਧ ਵੀ ਕੀ ਕਰੇ ਹਨਾ।
ਹਾਂਜੀ ਹਾਂਜੀ।
ਤੇ ਜਦੋਂ ਫਿਰ ਸਾਰੇ ਘਰੇ ਇਕੱਠੇ ਹੋਵਾਂਗੇ ਉਦੋਂ ਆਪਾਂ ਸੈਲੀਬ੍ਰੇਸ਼ਨ ਕਰ ਲਾਂਗੇ। ਅੱਜ ਆਪਾਂ ਜਿਹੜਾ ਆਪਣਾ ਵਰਕਰ ਆਪਣੇ ਨਾਲ ਮੁੰਡੇ ਕੁੜੀਆਂ ਕੰਮ ਕਰਦੇ ਆ, ਆਪਾਂ ਸਾਰੇ ਰਲ ਕੇ ਹੀ ਆਪਣੇ ਜਿਹੜੇ ਅੱਜ ਦੇ ਦਿਨ ਨੂੰ ਇੰਜੋਏ ਕਰਾਂਗੇ ਤੇ ਤੁਹਾਡੇ ਨਾਲ ਸਾਰਿਆਂ ਦੇ ਨਾਲ। ਸਾਡੀ ਉਦੋਂ ਪੈਂਥਰੀ ਸਾਡੇ ਘਰ ਨਹੀਂ ਸੀਗੀ, ਇਹ ਹੁਣ ਕੀ ਡਿਊਟੀ ਛੱਡ ਕੇ ਪੈਂਥਰੀ ਹੈ ਨਾ ਬਈ। ਸਾਡੀ ਪੈਂਥਰੀ ਦਾ ਪਹਿਲਾ ਫੰਕਸ਼ਨ ਅੱਜ ਬਈ ਆਪਣੇ ਘਰ ਦੇ ਵਿੱਚ ਪੈਂਥਰੀ ਹੈ ਨਾ ਬਈ, ਹਨਾ ਬਈ, ਹਨਾ ਬਈ। ਇਹ ਮਿੱਤਰੋ ਸਾਡੇ ਵਰਗਾ ਸਾਦਾ ਜੀਵਨ ਬਤੀਤ ਕਰਨ ਵਾਲਾ ਬੰਦਾ ਹੈ ਨਾ ਬਈ, ਹਨਾ ਪੈਂਥਰੀ। ਸ਼ੋਸ਼ੇ ਮੋਸ਼ਿਆਂ ਤੋਂ ਉੱਪਰ ਉੱਠ ਕੇ ਜ਼ਿੰਦਗੀ ਜਿਉਣੀ ਚਾਹੀਦੀ ਹੈ ਨਾ ਪੁੱਤਰੀ, ਹਨਾ ਬਈ। ਹਾਂ ਮੇਰੀ ਚਿੜੀ ਜੀ। ਚੰਗਾ ਸ਼ਰਮਾ, ਫਿਰ ਮੈਂ ਜਾ ਕੇ ਆਇਆ ਮਤਲਬ ਮੈਂ ਜਾ ਕੇ ਲਿਆਵਾਂ ਜਾਂ ਕੇਕ, ਤੇ ਤੁਸੀਂ ਘਰ ਦਾ ਕੰਮ ਕਾਰ ਸਾਰਾ ਸਮੇਟ ਲਓ ਆਪਣਾ, ਠੀਕ ਹੈ?
ਠੀਕ ਹੈ ਜੀ। ਠੀਕ ਹੈ ਜੀ।
ਹੋਰ ਕੋਈ ਚੀਜ਼ ਲਿਆਉਣੀ ਕਰਨੀ ਮੈਂ ਦੱਸ ਦਿਓ ਮੈਨੂੰ ਕੇਕ ਤੋਂ ਇਲਾਵਾ, ਠੀਕ ਹੈ?
ਠੀਕ ਹੈ ਜੀ। ਠੀਕ ਹੈ ਜੀ।
ਲਓ ਵੀ ਮਿੱਤਰੋ ਚੱਲੀਏ ਆਪਾਂ ਕੇਕ ਜਾ ਕੇ ਲੈ ਕੇ ਆਈਏ। ਹੈਂ?
ਸਮੋਸੇ ਲਿਆਇਓ ਜੀ ਆਉਣ ਲੱਗੇ।
ਮੈਨੂੰ ਪਤਾ ਲੱਗਾ ਕੋਈ ਨਾ ਕੋਈ ਡਿਮਾਂਡ ਤਾਂ ਮਿਲਣੀ ਹੈ।
ਸਮੋਸੇ ਖਾ ਲੈਂਦੇ ਆ ਜੀ ਬੱਚੇ ਜਿਹੜੇ ਆਪਣਾ ਕੰਮ ਕਰਦੇ, ਹਾਂਜੀ ਖਾ ਲੈਂਦੇ ਆ।
ਖਾ ਲੈਣੇ? ਕਿੰਨੇ ਸਮੋਸੇ ਲੈ ਕੇ ਆਵਾਂ? 15, 20, 50?
ਨਾ ਜੀ, ਇੰਨੇ ਤਾਂ ਕੀ ਕਰਨੇ।
ਤੂੰ ਵੀ ਖਾਏਂਗੇ ਸਮੋਸੇ?
ਲਿਆ।
ਹੈ ਪੈਂਥਰੀ, ਤੂੰ ਵੀ ਖਾਏਂਗੇ ਸਮੋਸੀਆਂ? ਖਾਏਂਗੇ ਸਮੋਸੀਆਂ? ਸਮੋਸੇ ਖਾਏਂਗੇ ਸਮੋਸੀਆਂ? ਹੂੰ ਫੁੜਕੀ ਮਾਸਟਰ, ਇਹ ਫੁੜਕੀ ਮਾਸਟਰ ਕਹਿ ਮੈਂ ਤਾਂ ਮੱਛੀ ਦੇ ਪਕੌੜੇ ਲਿਆ ਦਿਓ ਬਾਈ। ਐਵੇਂ ਤਾਂ ਕਹਿ ਮੈਂ ਤਾਂ ਮੱਛੀ ਵਾਲੇ ਪਕੌੜੇ ਲਿਆ ਦਿਓ। ਚੰਗਾ ਜਮਾ ਫਿਰ, ਓਕੇ ਹੈ, ਮਿਲਤੇ ਹੈ ਬ੍ਰੇਕ ਕੇ ਬਾਅਦ।
ਓਕੇ ਜੀ। ਓਕੇ ਜੀ।
ਇੱਕ ਵਾਰੀ ਜਾਂਦੇ ਜਾਂਦੇ ਆਪਾਂ ਆਪਣੀ ਸ਼ਾਪ ਤੇ ਮਿੱਤਰੋ ਗੇੜਾ ਮਾਰ ਲਈਏ, ਹਰਮਨ ਸਿੰਘ ਨੂੰ ਮਿਲ ਲਈਏ, ਉਹਨੂੰ ਵੀ ਦੇ ਦਈਏ ਵਧਾਈਆਂ। ਤੇ ਅੱਜ ਆਪਣੇ ਦਰੀਲ ਫੌਜੀ ਸਾਹਿਬ ਵੀ ਆਏ ਹੋਏ ਨੇ। ਆ ਦੇਖੋ ਇੱਧਰ Danilo.
Morning, morning.
Oh, oggi 25 luglio, 7 anni di anniversario pizzeria La Calabrisella. Mitro, sempre con me lui, 7 ਸਾਲ। ਇਹ ਆਪਣਾ lui è primo customer, dopo è diventato friend, adesso come mio fratello.
Brother.
ਪਹਿਲਾਂ ਆਪਣਾ ਗਾਹਕ ਸੀਗਾ, ਫਿਰ ਫਰੈਂਡ ਬਣਿਆ ਤੇ ਹੁਣ ਬ੍ਰਦਰ, ਹੁਣ ਭਰਾ ਬਣ ਗਿਆ। ਜਦ ਦੀ ਆਪਾਂ ਸ਼ਾਪ ਕੀਤੀ ਹੈ ਜਦ ਤੋਂ ਹੀ ਆਪਣੇ ਨਾਲ ਹੈ ਬਾਈ ਆਪਣਾ। Va bene?
Vabbè, ho capito tutto.
Soltanto Tutto capito lui.
ਇੱਧਰ ਮਿਲੋ ਹਰਮਨ ਸਿੰਘ ਨੂੰ। ਕਿੱਦਾਂ ਹਰਮਨ ਸਿੰਘ, ਕੀ ਹਾਲ ਚਾਲ ਹੈ?
ਕਿੱਦਾਂ ਜੀ, ਠੀਕ ਠਾਕ।
ਬਹੁਤ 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 ਮੁਬਾਰਕਾਂ ਤੇ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ।
ਆ ਤੁਹਾਨੂੰ ਵੀ ਬਹੁਤ ਬਹੁਤ। ਹਾਂ।
ਐਦਾਂ ਹੀ ਰਲ ਮਿਲ ਕੇ ਭਰਾ ਕੰਮ ਕਰਦੇ ਰਹਿਣ ਤੇ ਬੁਲੰਦੀਆਂ ਨੂੰ ਛੂੰਹਦੇ ਰਹਿਣ। ਤੇ ਆਪਣਾ ਇੱਕ ਮੈਸੇਜ ਵੀ ਮਿੱਤਰੋ, ਸਾਰੇ ਉਹਨਾਂ ਜਿਹੜੇ ਆਪਣੇ ਓਨਰ, ਆਪਣੀ ਇੱਕ ਕਿਸੇ ਦੀ ਪੀਜ਼ਾ ਸ਼ਾਪ ਹੈ, ਕਿਸੇ ਦਾ ਕੋਈ ਵੀ ਕਾਰੋਬਾਰ ਹੈ, ਜਿੰਨੇ ਆਪਣੇ ਆਪਸ ਚ ਬੰਦੇ ਕੰਮ ਕਰਦੇ ਆ, ਸਾਰਾ ਟੀਮ ਵਰਕ ਹੁੰਦਾ ਹੈ।
ਹਾਂਜੀ,
ਇਕੱਲਾ ਬੰਦਾ ਨਾ ਕਦੇ ਵੱਡਾ ਹੋਇਆ ਤੇ ਨਾ ਕਦੇ ਹੋ ਸਕਦਾ ਹੈ।
ਸਹੀ।
ਇਸ ਕਰਕੇ ਰਲ ਮਿਲ ਕੇ ਚੱਲਣਾ ਚਾਹੀਦਾ ਹੈ, ਰਿਸਪੈਕਟ ਕਰਨੀ ਚਾਹੀਦੀ ਆ ਜਿਹੜੇ ਬੰਦੇ ਨਾਲ ਆਪਣੇ ਕੰਮ ਕਰਦੇ ਨੇ। ਤੇ ਜੇ ਆਪਾਂ ਰਿਸਪੈਕਟ ਕਰਾਂਗੇ ਤੇ ਤਾਂ ਹੀ ਆਪਣੇ ਕੰਮਕਾਰ ਨੂੰ ਰੰਗ ਭਾਗ ਲੱਗਦੇ ਆ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਸਾਰਿਆਂ ਦੇ ਕਾਰੋਬਾਰਾਂ ਵਿੱਚ ਪਰਮਾਤਮਾ ਤਰੱਕੀਆਂ ਰੱਖੇ। ਠੀਕ ਹੈ ਨਾ?
ਹੋਰ ਕਿੱਦਾਂ?
ਮੈਂ ਕੇਕ ਜਾ ਕੇ ਲੈ ਕੇ ਆਇਆ, ਫਿਰ ਮਿਲਦੇ ਆਪਾਂ, ਠੀਕ ਹੈ?
ਓਕੇ Okay.
Ok brother, ci vediamo stasera, va bene? ਸ਼ਾਮ ਨੂੰ ਮਿਲਾਂਗੇ।
No, amico mio, stasera no, lavoro.
ਸ਼ਾਮ ਨੂੰ ਆ ਨਹੀਂ ਸਕਦਾ ਭਾਈ?
Ah sì, stasera lavoro.
Oh Dio mio. All'auguri adesso allora.
Faccio pure adesso. Oh, brother.
Auguri adesso. Ok, ci vediamo allora, eh.
Ciao caro.
ਇਹ ਕਹਿੰਦਾ ਮੇਰੇ ਤੋਂ ਸ਼ਾਮ ਨੂੰ ਨਹੀਂ ਆ ਹੋਣਾ ਹੈਗਾ ਵੀ ਸ਼ਾਮ ਨੂੰ ਮੈਂ ਡਿਊਟੀ ਦੇ ਉੱਤੇ ਆ ਤੇ ਹੁਣੇ ਵਧਾਈਆਂ ਦੇ ਦੇਣੀਆਂ। ਗਰਮੀ ਦੇਖੋ ਮਿੱਤਰੋ ਕਿੰਨੀ ਅੱਜ। ਅੱਜ ਹੈਗੀ ਆ 32.5 ਡਿਗਰੀ ਟੈਂਪਰੇਚਰ ਅੱਜ ਰੋਮ ਸ਼ਹਿਰ ਦੇ ਵਿੱਚ। ਏਸੀ ਲਾਓ ਗੱਡੀ ਦੇ ਵਿੱਚ ਮਿੱਤਰੋ। ਇਹ ਲਾਓ ਵੀ ਇੱਥੇ ਜਾ ਕੇ ਐਨ ਜਾਂ ਬਿਲਕੁਲ 6 ਤੇ ਚੱਲੂਗਾ, 16 ਤੇ ਚੱਲੂਗਾ ਐਨ। ਠੰਡੀ ਪੂਰੀ ਗੱਡੀ ਗੱਲ ਬਣਨੀ ਆ ਵਿੱਚੋਂ। ਆਪਾਂ ਭਾਈ ਉਹਨਾਂ ਦੀ ਫੈਕਟਰੀ ਮਿੱਤਰੋ ਪਹੁੰਚ ਗਏ ਸੀਗੇ ਤੇ ਭਾਈ ਸਾਹਿਬ ਨਾਲ ਨੇ ਆਪਣੇ, ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ।
ਲਓ ਜੀ ਮਹਾਰਾਜ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜੇ ਦਰਸ਼ਨ ਦੇ ਦਿੱਤੇ ਤੁਸੀਂ।
ਵਧਾਈਆਂ ਤੁਸੀਂ
ਆਹ ਸੱਚ ਵਧਾਈਆਂ ਲੈ ਜੀ ਅੱਜ ਮਹਾਰਾਜ ਵਧਾਈਆਂ। ਅੱਜ ਹੋ ਗਿਆ ਸੱਤਵੀਂ ਸਾਲਗਿਰਾ, ਸੱਤਵੀਂ ਸਾਲਗਿਰਾ ਅੱਜ ਜੀ।
ਸੱਤਵੀਂ ਸਾਲਗਿਰਾ ਹੋ ਗਿਆ ਵਿਆਹ ਦਾ। ਵਿਆਹ ਤੇ ਨਹੀਂ ਮਿੱਤਰੋ, ਵਿਆਹ ਦਾ ਬਹੁਤ ਟਾਈਮ ਲੱਗ, ਵਿਆਹ ਤਾਂ ਕਾਫੀ ਲੰਮਾ ਸਿਸਟਮ ਹੋ ਗਿਆ ਆਪਣਾ।
ਆਹੋ ਆਹੋ, ਤੀਸਰੀ ਦੀ ਸੱਤਵੀਂ ਸਾਲਗਿਰਾ ਤੇ ਨਾਲ ਸੱਤ ਕਫੇ ਆ।
ਸੱਤਵੀਂ ਸਾਲਗਿਰਾ ਤੇ ਜਿਹਨੇ ਆ ਦੇਖੋ ਤਾਂ ਜਿੰਨੇ ਮੁੰਡੇ ਅੰਦਰ ਕੰਮ ਕਰਦੇ ਆ, ਆਪਾਂ ਨੂੰ ਚਾਹ ਪਿਲਾ ਕੇ ਜਾਵਾਂਗੇ ਜਾਣ ਲੱਗੇ, ਫਿਰ ਕੇਕ ਲੈ ਕੇ ਜਾਵਾਂਗੇ।
ਆਹੋ ਆਹੋ,
ਠੀਕ ਨੀ ਭਾਜੀ?
ਬਿਲਕੁਲ ਬਿਲਕੁਲ।
ਲਓ ਬਈ ਮਿੱਤਰੋ, ਕਰੋ ਚਾਹ ਗਿਆ ਮੂੰਹ ਮਿੱਠਾ। ਇਹ ਕਿਹੜਾ ਚਾਹ, ਇਹ ਚਾਹ ਕਹਿੰਦਾ ਮੂੰਹ ਕੌੜਾ ਹੁੰਦਾ ਆਹ ਚੀਨੀ ਚੱਕ ਨਾਲ।
ਰਸੇ।
ਲਓ ਜੀ ਭਾਜੀ, ਕਰੋ ਮੂੰਹ ਕੌੜਾ।
ਭਾਜੀ।
ਕਫੇ ਨਾਲ ਤਾਂ ਮੂੰਹ ਕੌੜਾ ਹੀ ਹੁੰਦਾ ਨਾ।
ਹਾਂਜੀ ਭਾਜੀ, ਬਿਨਾਂ ਖੰਡ ਤੋਂ ਪੀਓ ਕੌੜਾ ਹੀ ਹੈ।
ਖੰਡ ਪਾ ਲਓ ਹਰੀ ਪਾ।
ਲਿਆਓ।
ਦੋ ਕੱਪੜੇ।
ਨਹੀਂ
thank you ਭਾਜੀ, ਬਹੁਤ ਮਿਹਰਬਾਨੀ ਭਾਜੀ।
welcome ਜੀ, welcome.
ਇਹ ਕਿਹੜੀ ਖੁਸ਼ੀ ਹੈ ਭਾਜੀ ਤੋਂ ਦੱਸ ਦਿਓ ਮਾੜਾ ਸਾਨੂੰ, ਫਿਰ ਵੀ ਦੱਸ ਦਿਓ ਵਧੀਆ।
ਬਸ ਖੁਸ਼ੀ ਖੁਸ਼ੀ ਆ। ਉਹ ਸਾਰਾ ਦੀਵਾਲੀ ਸਾਧ ਦੇ ਅੱਠੋਂ ਪਰ ਬਸੰਤ।
ਐਨੀਵਰਸਰੀ ਆ? ਠੀਕ ਆ, ਠੀਕ ਆ। ਇਹ ਸ਼ਾਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ।
ਚਲੋ, ਬਹੁਤ ਬਹੁਤ ਵਧਾਈਆਂ ਤੁਹਾਨੂੰ।
ਸ਼ਾਦੀ ਨਹੀਂ, ਅੱਜ ਆਪਣੀ ਸ਼ਾਪ ਦੀ ਸਾਲਗਿਰਾ ਹੈ।
ਹਾਂ, ਅੱਛਾ ਅੱਛਾ।
ਇਹ ਸ਼ੌਪ ਦੀ ਐਨੀਵਰਸਰੀ ਆ, ਸ਼ਾਦੀ ਦੀ ਸ਼ੌਪ ਦੀ
ਹਾਂਜੀ ਹਾਂ, ਆ
ਮੈਂ ਤਾਂ ਬੋਲਣਾ ਬਸ ਸਾਰੀ ਲੈ
ਉਹ ਐਨੀਵਰਸਰੀ ਹੋਇਆ, ਇੱਕੋ ਜੀ ਹੈ।
ਉਹ ਵੀ ਐਨੀਵਰਸਰੀ ਹੈਗੀ ਤਾਂ, ਨਾਲੇ ਹੈਗੀ ਤਾਂ ਸਾਲਗਿਰਾ ਹੀ ਆ।
ਖੁਸ਼ੀ ਆਪਾਂ ਨੇ ਖੁਸ਼ੀ ਮਨਾਉਣੀ ਹੁੰਦੀ ਗੱਲਾਂ, ਬਸ ਲੈ ਦੇਗੀ ਬਸ ਬਸ। ਠੀਕ ਨੀ? ਚੀਨੀ ਬਣੀ ਭਾਜੀ?
ਨਹੀਂ ਵਿੱਚ ਨਹੀਂ।
ਥੋੜੀ ਥੋੜੀ ਸਹੀ ਹੈ।
ਤੁਹਾਡੇ ਉਹ ਵੀ ਮਾਰੋ ਪੀਨੇ।
ਮਾਰੋ ਵੀ ਨਹੀਂ, ਬਸ ਠੀਕ ਹੋ ਗਿਆ। ਲਓ ਜੀ ਸਾਹ ਜੀ,
ਗਰਾਸੀ ਭਾਜੀ, ਬਹੁਤ ਬਹੁਤ Thank you ਭਾਜੀ, ਬਹੁਤ ਬਹੁਤ ਵਧਾਈਆਂ।
ਸਾਡੇ ਵੱਲੋਂ ਤੁਹਾਨੂੰ ਚਾਹ ਪਾ ਕੇ ਮੂੰਹ ਕੌੜਾ ਕੀਤੇ ਆ ਤੁਹਾਡਾ। ਹੋਰ ਚੜ੍ਹਦੀ ਕਲਾ, ਸਭ ਠੀਕ ਠਾਕ? ਸਿਹਤਾਂ ਵੱਲ ਨੇ ਪੂਰੀਆਂ?
ਚੜ੍ਹਦੀ ਕਲਾ ਜੀ, ਕਾਇਮ ਆ ਪੂਰਾ, ਡਟੇ ਆ ਕੰਮ।
ਬਸ ਠੀਕ ਹੈ। ਤੇ ਲੱਗੇ ਮੁੰਡੇ। ਦੇਖੋ ਮਿੱਤਰੋ, ਇਹ ਬਣ ਰਹੇ ਪੀਸੀਤੇ ਰੋਸੇ।
ਇਹ ਪਿੱਛੇ ਕਹਿ ਰਹੇ ਸਾਡਾ ਕੰਮ ਇਹ ਸਾਡਾ ਨਹੀਂ, ਅਸੀਂ ਛੋਟੇ ਪੀਜ਼ੇ ਬਣਾਉਂਦੇ।
ਇਹ ਸਾਡਾ ਕੰਮ ਖੋਹ ਰਹੇ ਹੋ ਤੁਸੀਂ, ਹੈ ਨਾ? ਇਹ ਸਾਡਾ ਕੰਮ ਹੈ ਪੀਜ਼ੇ ਬਣਾਉਣ ਦਾ। ਸਹੀ ਗੱਲ ਹੈ, ਇਹ ਮਿਨੀ ਪੀਜ਼ਾ ਜਮੀ ਹੈ ਨਾ।
ਆਵਾਂਗੇ ਥੋੜੇ ਦਿਨਾਂ ਨੂੰ ਮੈਂ ਤੇ ਦਵਿੰਦਰ ਭਾਜੀ।
ਹੈ
ਪੀਸਾ ਖਾਣ ਦਾ ਮਾਣਾ ਤੁਹਾਡਾ।
ਤੁਸੀਂ ਕਿੰਨੀ ਵਾਰੀ ਗਏ ਆਵਾਂਗੇ?
ਮੈਂ ਆਇਆ ਨਹੀਂ ਅਜੇ ਤੱਕ, ਬਹੁਤ ਵਾਰ ਗਿਆ, ਟਾਈਮ ਨਹੀਂ ਮਿਲਦਾ ਭਾਜੀ।
ਉਹ ਵੀ ਕਹਿੰਦੇ ਕਿੰਨੀ। ਹਾਂ ਹਾਂ, ਸਿਫਾਰਸ਼ ਪਵਾ ਦੀ ਭਾਜੀ ਨੂੰ ਕਹਿ ਕੇ, ਸਿਫਾਰਸ਼ ਪਵਾ ਦੀ।
ਹੁਣ ਕਰਦੇ ਪਏ ਪਲਾਨ ਨਾ, ਉਹ ਕਹਿਤਾ ਭਾਜੀ ਨੇ ਸਿਫਾਰਸ਼ ਪੈ ਜਾਣੀ।
ਲੈ ਮੈਂ ਕਹਿ ਦੇਣਾ ਮਨਜੀਤ ਭਾਈ ਸਿਫਾਰਸ਼ ਪਵਾ ਦੇਣਾ।
ਮਨਜੀਤ ਭਾਈ ਨੇ ਕਹਿ ਦੇਣਾ।
ਆ ਜਾ ਆ ਭਾਈ, ਇਹ ਭਾਈ ਤੇ ਸਿਫਾਰਸ਼ ਪਵਾ ਦੇਣੇ ਆਪਾਂ। ਇੱਧਰ ਭਾਈ ਆ ਗਏ। ਭਾਈ ਆ ਮਾੜਾ ਇੱਕ ਮਿੰਟ।
ਭੇਜੀ, ਮੈਂ ਭੇਜ ਦਿੱਤੀ, ਭੇਜ।
ਆ ਮੈਂ ਆਪਾਂ ਤੇ ਭਾਈ ਆ ਗਏ, ਸਿਫਾਰਸ਼ ਠੀਕ ਹੈ। ਫਿਰ ਬਾਅਦ ਚ ਨਾ ਕਹਿ ਦੀ ਮੈਨੂੰ।
ਓਕੇ।
ਇਹਨੂੰ ਕਹਿ ਦੋ, ਦੱਸੋ ਭਾਈ ਇਹਨੂੰ ਮੈਂ ਕਿੰਨੀ ਵਾਰੀ ਕਹਿ ਲਿਆ ਵੀ ਪੀਜ਼ਾ ਖਾਣ ਵਾਸਤੇ।
ਹੈਂ?
ਹਰੇਕ ਵਾਰ ਕਹਿੰਦਾ ਭਾਈ ਨੂੰ ਕਹਿੰਦੇ ਇੱਕ ਵਾਰੀ ਭਾਈ ਮੈਨੂੰ ਭੇਜ ਦੇਣਗੇ।
ਆ ਨਹੀਂ ਜਾਇਆ ਯਾਰ,
ਨਹੀਂ ਨਹੀਂ, ਜਾਵਾਂਗੇ ਦਵਿੰਦਰ ਭਾਜੀ ਨਾਲ।
ਹੈਂ,
ਆਹ ਜਾ ਕੇ ਆ
ਕਹਿੰਦੇ ਭਾਜੀ ਕਹਿੰਦੇ ਕੋਈ ਕੰਮ ਨਿਬੇੜ ਕੇ ਫਿਰ ਆਵਾਂਗੇ।
ਛੁੱਟੀ ਦਿਨ ਦਵਾਤੀ, ਠੀਕ ਹੈ। ਹੁਣ ਹੋ ਗਿਆ ਆਪਣਾ। ਹਾਂ ਠੀਕ ਹੈ, ਹੁਣ
ਓਕੇ।
ਜਾਣਾ ਚਾਹੀਦਾ ਹੈ।
ਬਹਾਨਾ, ਹੁਣ ਬਹਾਨੇ ਖਤਮ ਸਾਰੇ।
ਨਾ ਨਾ, ਹੁਣ ਆਵਾਂਗੇ, ਹੁਣ ਵਿਹਲੇ ਹੋ ਜਾ।
ਬਸ ਠੀਕ ਹੈ,
ਪਹਿਲਾਂ ਟਾਈਮ ਜਿਹਾ ਨਹੀਂ ਮਿਲਦਾ, ਹੁਣ ਟਾਈਮ ਹੋ ਜਾਂਦਾ।
ਠੀਕ ਹੈ, ਠੀਕ ਹੈ, ਓਕੇ।
ਜ਼ਰੂਰ, ਧੰਨਵਾਦ।
ਲੋ ਵੀ ਘਰੇ ਮਿੱਤਰੋ ਪਹੁੰਚ ਗਏ ਆਪਾਂ। ਆਹ ਚੱਕੋ ਤੁਹਾਡੇ ਹੈਗੇ ਆ ਕੇਕ ਤੁਰਤ। ਇਹ 'ਚ ਕੀ ਆ?
ਸਮੋਸੇ ਜੀ।
ਸਮੋਸੇ ਵੀ ਲਿਆਂਦੇ ਮੈਂ ਆਉਣ ਲੱਗੇ, ਠੀਕ ਹੈ।
ਵਧੀਆ ਕੀਤਾ ਜੀ।
ਜਾਂ ਰੋਟੀ ਉਹ ਭੁੱਖ ਲੱਗੀ ਹੈ ਬਹੁਤ। ਪੈਂਤਰੀ ਤੇਰੇ ਵਾਸਤੇ ਪੁੱਤ ਕੁਛ ਨਹੀਂ ਆਂਦਾ ਹੈਗਾ। ਚਿੱਲੀ ਪਕੌੜਾ, ਚਿੱਲੀ ਪਕੌੜਾ ਖਾਣਾ ਪੁੱਤ ਨੇ ਮੈਨੇ। ਚਿੱਲੀ ਪਕੌੜਾ ਖਾਣਾ ਹੈ? ਹੂੰ ਹੂੰ ਚਿੜੀ ਜੀ, ਚਿੜੀ ਜੀ। ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼। ਤੇ ਲੋਕ ਕਿੰਨੀ ਸਿਫਤਾਂ ਕਰਦੇ ਆ, ਕਹਿੰਦੇ ਪੈਂਥਰ ਦੰਦੀ ਨਹੀਂ ਵੱਢਦਾ, ਪੈਂਥਰ ਦੰਦੀ ਨਹੀਂ ਵੱਢਦਾ, ਕਹਿੰਦੇ ਪੈਂਥਰ ਦੰਦੀ ਨਹੀਂ ਵੱਢਦਾ। ਇੱਕ ਦਿਨ ਤੇ ਖੜ ਜਾ, ਦੂਜੇ ਦਿਨ।
ਤੇ ਇਹਨੂੰ ਇੰਨਾ ਪਤਾ ਹੈਗਾ ਜੀ ਵੀ ਬੱਚਿਆਂ ਦੇ ਮੈਂ ਦੰਦੀ ਨਹੀਂ ਵੱਢਣੀ, ਬੱਚਿਆਂ ਦੇ ਐ ਪੋਚੇ ਮਾਰੀ ਜਾਣੇ, ਮੈਂ ਕੁਛ ਕਹਿ ਦੇਵਾਂ ਜਦੋਂ ਦੰਦੀ ਉੱਠ ਸਿੰਘ, ਜਦੋਂ ਕਹਿ ਦੇਵਾਂ ਜਦੋਂ ਦੰਦੀ ਆ, ਬੱਚਿਆਂ ਦੇ ਨਹੀਂ ਵੱਢਦਾ ਜੀ ਦੰਦੀ।
ਹਾਂ ਬੱਚੇ ਨਹੀਂ ਵੱਢਦਾ, ਬੱਚੇ ਨਾਲ ਖੇਡਦੇ।
ਹਾਂਜੀ, ਬੱਚਿਆਂ ਦੇ
ਆਪਣੇ ਕਈ ਵਾਰ ਮੇਰੇ ਕੋਲ ਸ਼ੌਪ ਤੇ ਬੱਚੇ ਆਏ ਨਾ, ਤਾਂ ਫਿਰ ਪੈਂਥਰ ਦੇਖਣ ਉੱਪਰ ਆਏ ਜਾਂਦੇ ਆ। ਇਹ ਪੈਂਥਰ ਉਹਨਾਂ ਨਾ ਉਹਨਾਂ ਖੇਡਦਾ ਹੁੰਦਾ, ਉਹਨਾਂ ਦੰਦੀਆਂ ਨਹੀਂ ਵੱਢਦਾ ਪੈਂਥਰ ਸਾਡੀ ਪੈਂਥਰੀ, ਇਹ ਸਾਡੀ ਦੰਦੀਆਂ ਵੱਢਦਾ ਸਾਡੀ ਭਾਈ, ਇਹ ਸਾਡੀ ਦੰਦੀਆਂ ਵੱਢਦਾ, ਇਹ ਸਾਡੀ ਦੰਦੀਆਂ,
ਤੁਹਾਡੇ ਤੋਂ ਜ਼ਿਆਦਾ ਹੀ ਵੱਢਦਾ ਜੀ।
ਹਨਾ। ਆ ਜਾ ਕਰ ਪਤਾ ਕਰ, ਭੁੱਖ ਲੱਗੀ ਬਸ, ਭੁੱਖ ਲੱਗੀ ਬੱਚ ਨੂੰ, ਭੁੱਖ ਲੱਗੀ ਬੱਚ। ਆ ਜਗ੍ਹਾ ਪੱਕੀ ਹੈ ਜੀ, ਆ ਜਗ੍ਹਾ ਪੱਕੀ ਹੈ ਜੀ ਪੈਂਚਰੀ ਦੀ। ਇੱਧਰ ਮਿਲੋ ਮਿੱਤਰੋ ਗਿੱਲ ਸਾਹਿਬ ਨੂੰ ਆਪਣੇ ਨੂੰ। ਹਾਂ ਗਿੱਲ ਸਾਹਿਬ, ਚੜ੍ਹਦੀ ਆ, ਠੀਕ ਠਾਕ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਬਾਕੀ ਬਹੁਤ ਬਹੁਤ ਮੁਬਾਰਕਾਂ ਨੇ ਤੁਹਾਨੂੰ।
ਤੁਹਾਨੂੰ ਪਤਾ ਯਾਦ ਰੱਖਿਆ ਤੁਸੀਂ?
ਹਾਂਜੀ, ਲੈ ਹੱਦ ਹੋਈ, ਯਾਦ ਹੋ ਗਿਆ।
ਆ ਤੇਰਾ ਭਲਾ ਹੋ ਜੇ, ਐਦਾਂ ਚਾਹੀਦੀ ਹੈ।
ਅਸੀਂ ਤੇ ਅੱਜ ਲੰਘਣ ਡਏ ਹਾਂ, ਅਸੀਂ ਕਿਹਾ ਵਧਾਈਆਂ ਦੇ ਜਾਈਏ, ਨਾਰਥ ਨਹੀਂ ਜਾਂਦੇ ਜਾਂਦੇ।
ਹਾਂ ਨਾ ਸਹੀ ਕੀਤਾ ਮਿੱਤਰ ਤਾਂ ਸਹੀ, ਉਹਨਾਂ ਚਾਹ ਬਣਾਉਣ ਕੋਲ ਵਧੀਆ ਜੀ।
ਹਾਂ ਹਾਂ, ਬਸ ਹੁਣ ਫਿਰ ਬਣਦੀ ਹੈ ਚਾਹ ਤੇ ਬਣਦੀ।
ਮੈਂ ਕਿਹਾ ਕੇਕ ਚਾਹ ਬਣਦੀ ਹੈ। ਹਾਂਜੀ ਸਾਹਿਬ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਵਧੀਆ। ਘੁੰਮਿਆ ਏ?
ਲਈ ਮਿੱਤਰੋ, ਕਫੇ ਆਰਡਰ ਕੀਤੀ ਆਪਾਂ ਨੇ ਤੇ ਮੈਂ ਤੇ ਵਿੱਕੀ ਨੇ ਪੀਣਾ ਦੁੱਧ ਪਾ ਕੇ। ਉਹਨਾਂ ਨੇ ਦੁੱਧ ਦੇਖੋ, ਆ ਜੱਗ ਭਰ ਕੇ ਦੁੱਧ ਦਾ ਦੇਦਾ। ਗੱਲ ਤਾਂ ਸੱਚ ਵੀ ਲੱਗੇ ਦੁੱਧ ਨਾਲ।
ਮਾਝੀ ਚੋਈ ਲੱਗਦੀ ਸਿੱਧੀ ਅੱਜ। ਬੱਕਰੀ ਦਾ।
ਦਾਦੀ ਕਿੰਨਾ ਪਾਵਾਂ?
ਬਸ।
ਓਕੇ।
ਅੱਧਾ ਲੀਟਰ ਪਾ ਦੋ, ਅੱਧਾ ਦਹੀਂ ਪਾ ਲਓ।
ਬਾਬੀ, ਤੁਹਾਨੂੰ ਚਾਹੀਦਾ ਦੁੱਧ?
ਪਾ ਲਓ ਬਾਬਾ ਥੋੜਾ ਜਿਹਾ।
ਲੈ ਬਈ ਪਿੰਦੂ, ਦੁੱਧ ਬਾਈ ਥੋੜਾ ਪੋਲਾ।
ਇਹਨੂੰ ਅਲਰਜੀ ਦੁੱਧ ਤੋਂ। ਬੱਕਰੀ ਦਾ ਨਹੀਂ ਮੈਂ ਇਹਨੂੰ ਅਲਰਜੀ ਆ ਦੁੱਧ ਤੋਂ।
ਉਹ ਬੱਕਰੀ ਤੇਰੀ ਮੱਝ ਦਾ ਦੁੱਧ ਹੈ ਇਹ।
ਇਹਦੇ ਸੈੱਲ ਵੱਧ ਜਾਣਗੇ।
ਇਹ ਤਾਂ ਜਿੰਨਾ ਕੁ ਹੈਗਾ ਚਿੜੀ ਦਾ ਲੱਗਦਾ ਫਿਰ।
ਠੀਕ ਹੈ ਜੀ ਗਿੱਲ ਸਾਹਿਬ, thank you very very much.
Grazie। Okay ਜੀ, ਫਿਰ ਬਹੁਤ ਬਹੁਤ ਮੁਬਾਰਕਾਂ।
ਮੈਂ ਤਾਂ ਕਹਿੰਦਾ ਰਹਿਣੇ ਅੱਜ ਸ਼ਾਮ ਤੱਕ।
ਨਹੀਂ, ਅੱਜ ਨਹੀਂ, ਹੁਣ ਫਿਰ ਕਿਸੇ ਦਿਨ ਆਪਾਂ, ਕੋਈ ਨਹੀਂ, ਇਹ ਪਾਰਟੀ ਆਪਾਂ ਫਿਰ ਕਿਸੇ ਦਿਨ ਪੋਸਟਪੋਨ ਕਰ ਦਿੰਦੇ, ਕੋਈ ਚੱਕਰ ਨਹੀਂ।
ਠੀਕ ਹੋ ਗਿਆ। ਓਕੇ ਓਕੇ ਬਾਈ ਜੀ, thank you very much, ਬਹੁਤ ਬਹੁਤ ਧੰਨਵਾਦ ਤੁਹਾਡਾ।
okay ਮੇਰਾ ਵੀਰ।
ਓਕੇ ਬਿੰਦੂ ਵੀਰੇ, ਠੀਕ ਠਾਕ ਬਾਈ, ਚੜ੍ਹਦੀ ਕਲਾ।
ਓਕੇ Nagra ਓਕੇ। ਹੈਂ,
ਉਹਨੂੰ ਉਹਨੂੰ ਮੈਂ ਕਿਹਾ ਫੋਨ ਲਾਇਆ ਮੁੰਡੇ ਨੂੰ,
ਕਿਆ?
ਕਿਹੜੇ ਮੁੰਡੇ ਨੂੰ?
ਉਹ ਜਿਹੜਾ ਆਪਣਾ ਨਾਲ ਰਹਿੰਦਾ ਤੁਹਾਡੇ, ਜਿਹੜਾ ਮੁੰਡਾ ਲਵਾਇਆ ਕੰਮ ਤੇ, ਉਹਦੇ ਭਰਾ ਨੂੰ ਕਰਿਓ। ਮੈਨੂੰ ਕਹਿੰਦਾ ਸੀ, ਕਹਿੰਦਾ ਵਿੱਕੀ ਫੋਨ ਨਹੀਂ ਚੱਕ
ਮੇਰੇ ਨਾਲ ਤਾਂ ਇੱਕੋ ਮੁੰਡਾ ਰਹਿੰਦਾ, ਉਹ ਜੋਰਾਵਰ ਆ, ਨਿੱਕਾ ਜਿਹਾ।
ਤੇ ਉਹ ਕਰਿਓ ਉਹਦਾ ਰਿਸਪੌਂਸ ਥੋੜਾ।
ਅੱਛਾ, ਉਹ ਚਲੋ ਠੀਕ ਆ, okay.
Okay okay sir. ਲਈ Valeri, Dai Valerio,
Oggi tutti mangiano gratis. Punjabi Metro, oggi 7 year. Welcome to Calabrisella Pizzas. Today all free. <laughs>
Today all free. Adesso tutto bene?
Tutto bene, tutto bene.
Bravo Valerio. Allora ਮਿੱਤਰੋ, ਕੰਮ ਕਾ ਸਟਾਰਟ ਕਰਤਾ ਆਪਾਂ ਨੇ। ਸਮਾਂ 7 ਵੱਜਣ ਦੇ ਵੀ 10 ਕੁ ਮਿੰਟ ਰਹਿ ਗਏ ਆ ਤੇ ਸ਼ਾਮ ਨੂੰ ਵੱਜ ਹੈ ਵਲੇਰੀਓ, ਸ਼ਾਮ ਨੂੰ ਵੱਜ ਕੇਕ ਵੀ ਖਾਣਾ ਆਪਾਂ ਨੇ।
Angi, Angi.
ਤੋਰ ਤਾਂ ਖਾਣਾ ਬਾਅਦ 'ਚ ਕੇਕ, Cake ਖਾਣਾ ਹੈ।
Torta come cheesecake? Cake canè.
ਬਰਾਵੋ ਬਾਅਦ 'ਚ। ਚਲਿਏ ਫਿਰ। ਲੈ ਵੀ ਟੇਬਲ ਲੱਗੇ ਇੱਧਰ, ਕਸਟਮਰ ਆਪਣੇ ਆ ਕੇ ਬੈਠ ਗਏ ਨੇ। ਆਦੇ ਗੱਡੀ ਲਈ ਵਲੇਰੀਓ ਨੂੰ, ਗੱਡੀ Valerio।
Look, don't pass.
<laughs> ਡਰਾਈਵਰੀ ਬੈਸਟ ਡਰਾਈਵਰੀ, come dice? Best ਡਰਾਈਵਰੀ
Best driver in Rome Nord.
Roma Nord più grande। ਮਿੱਤਰੋ, ਸਮਾਂ ਹੋ ਗਿਆ ਕੇਕ ਕੱਟਣ ਦਾ। ਜਿੱਦਾਂ ਕਿ ਆਪਣੇ ਇਹ ਰਿਵਾਜ ਹੈ ਵੀ ਆਪਾਂ ਹਰ ਇੱਕ ਸਾਲ ਕੇਕ ਕੱਟਦੇ ਆ ਨਾ, ਉਹਦੀ ਜਿਹੜੀ ਜਵਾਬਦਾਰੀ ਹੁੰਦੀ ਹੈ ਉਹ ਮਨਜੀਤ ਭਾਈ ਦੀ ਹੁੰਦੀ ਹੈ। ਦੇਖ ਭਾਈ ਅੱਜ ਵੀ ਆਪਣੇ ਨਾਲ ਨੇ, 7 ਸਾਲ ਹੋ ਗਏ ਨੇ ਤੇ ਇੱਕ ਪਹਿਲ ਦਿਨ ਤੋਂ ਭਾਈ ਅੱਜ ਤੱਕ ਤੁਹਾਡਾ ਬਹੁਤ ਬਹੁਤ ਉੱਦਾਂ ਮਿਲਦਿਆਂ ਨੂੰ ਤੇ ਅੱਜ
ਹਾਂ ਫਿਰ ਅੱਜ ਵੀ ਨਾਲ ਆ ਬਿਲਕੁਲ। 15 ਸਾਲ ਹੋ ਗਏ ਉੱਦਾਂ ਮਿਲਦਿਆਂ ਨੂੰ ਤੇ 7 ਸਾਲ ਹੋ ਗਏ ਅੱਜ ਬੌਂ ਕੰਪਨੀ ਬੋਨ ਐਨੀਵਰਸਰੀ ਦਾ।
ਕੇਕ ਕੱਟਦੇ ਨੂੰ। ਤੇ ਮੈਂ ਅਰਦਾਸ ਕਰਦਾ ਸੱਚੇ ਪਾਤਸ਼ਾਹ ਪ੍ਰਮਾਤਮਾ ਦੇ ਅੱਗੇ, ਸਾਡੀ ਮਿੱਤਰਤਾ ਨੂੰ, ਸਾਡੀ ਯਾਰੀ ਨੂੰ ਏਦਾਂ ਹੀ ਪ੍ਰਮਾਤਮਾ ਬੂਰ ਪਾਉਂਦਾ, ਰੰਗ ਭਾਗ ਲੱਗੇ ਰਹਿਣ। ਜੇ ਜਦ ਤੱਕ ਸਾਡੀ ਸ਼ੋਪ ਚੱਲੇ ਤੇ ਸਾਡਾ ਕੇਕ ਭਾਈ ਤੁਸੀਂ ਕੱਟਦੇ ਰਹੋ।
ਬਿਲਕੁਲ ਸਹੀ ਸਹੀ ਕਰਦੇ ਰਹੋ ਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਲਓ ਜੀ, ਤੇ ਦਵਿੰਦਰ ਭਾਈ ਨਾਲ ਆਏ ਨੇ ਆਪਣੇ ਇੱਧਰ।
ਪੰਜਾਬੀ ਮਿੱਤਰੋ, ਇੱਧਰ ਵੀ ਇਹਨੂੰ ਪੰਜਾਬੀ ਮਿੱਤਰੋ,
ਸਤਿ ਸ਼੍ਰੀ ਅਕਾਲ ਜੀ।
Punjabi Metro, oggi, today, Calabrisella birthday.
Punjabi ਮਿੱਤਰੋ,
Birthday All free, all free.
Today all free. Calabrisella offer to all.
Studio all free. ਲਓ ਬਈ, buon anniversario। ਆ ਜਾਓ ਭਾਈ, ਦਵਿੰਦਰ ਭਾਈ ਆ ਜਾਓ, ਸਭ ਆ ਜਾਓ, ਆ ਜਾਓ ਦਵਿੰਦਰ, ਆ ਜਾਓ, ਆ ਜਾਓ ਵੀਰ, ਆ ਜਾਓ, ਆ ਜਾਓ।
ਆ ਜਾਓ ਜੀ, ਆ ਜਾਓ, ਆ ਜਾਓ ਸਾਰੇ ਜਣੇ ਆਓ।
Dai, vai dentro video così.
Fratello.
Dammi
ਕੋਈ ਨਹੀਂ, ਆ ਜਾ।
ਆਜੋ।
Che ti
ਲਓ ਆ ਜਾਓ, ਆ ਜਾਓ ਸਾਰੇ ਜਾਣੇ। ਪੰਜਾਬੀ ਮਿੱਤਰੋ, ਆ ਜਾਓ।
ਚਲੋ ਜੀ।
ਆ ਜਾਓ ਤੁਸੀਂ ਵੀ।
ਕੱਢ ਦਈਏ।
ਠੀਕ ਹੈ, ਨੂੰ
Fa paura quel coltello, eh?
ਲਓ ਜੀ।
ਠੀਕ ਹੈ ਜੀ ਭਾਈ, ਆਜੋ ਆਜੋ। ਲਓ ਜੀ।
Uno,
due, tre। Punjabi ਮਿੱਤਰੋ।
Punjabi Metro.
ਲੈ ਬਈ, ਲਓ ਭਾਈ, ਇੱਧਰ ਦੇਖੋ।
ਲਓ ਜੀ ਪੰਜਾਬੀ ਮਿੱਤਰੋ।
ਪੰਜਾਬੀ ਮਿੱਤਰੋ, ਉਹ ਪੰਜਾਬੀ ਮਿੱਤਰੋ।
Punjabi Metro. Oggi mangiamo
ਜਾਂ ਖਾਣ ਦੀ ਮਿੱਤਰੋ ਗੱਲ ਆਉਂਦੀ ਆ, ਫੇਰ ਵਲੈਰੀ ਅੱਖਾਂ ਚੱਕ ਕੇ ਨਹੀਂ ਦੇਖਦਾ ਹੈਗਾ ਵਲੈਰੀ।
Che è uno?
Quando da mangiare Valerio non guarda, capito?
Ma che guardo io quando devo mangiare? Punjabi Metro.
ਉਹ ਚੱਕਰ ਨੂੰ ਸ਼ੰਪਾਈਨ ਚੱਕਰ ਬੋਤਲ ਅੰਦਰ।
ਪੰਜਾਬੀ ਮਿੱਤਰੋ।
Dai, Sama, sì, Sami. Mangia che Dai che ti ero sciupato.
ਸਾਬੀ ਵੀ ਨੂੰ ਲਾਇਆ ਸਾਬੀ। ਇੱਧਰ ਬੁਲਾ ਮੁੰਡੇ ਯਾਰ, ਸਾਬੀ ਆਏ। ਸਾਬੀ, ਪੰਜਾਬੀ ਮਿੱਤਰੋ।
Punjabi Metro.
ਤੇ ਇਹ ਵੀ ਆਪਣਾ ਬਾਈ, ਤੇ ਜਦੋਂ ਆਪਾਂ ਨੂੰ ਮੇਰੇ ਤੋਂ ਲੋੜ ਪੈਂਦੀ ਹੈ, ਆਪਣੇ ਭੈਣ ਭਰਾ ਦੇ ਨਾਲ ਖੜਦੇ ਆ, ਸਾਨੂੰ ਬੜਾ ਇਹ ਗੱਲ ਦਾ ਮਾਣ ਬਹੁਤ ਹੈ। ਜਦੋਂ ਵੀ ਕਦੇ ਵੀ ਕਿਸੇ ਮੁਸੀਬਤ ਫਸੀ ਨਾ, ਬਾਈ ਨੂੰ ਫੋਨ ਕਰ ਦਈਏ ਤੇ ਬਾਈ ਅੱਧੀ ਦਾ ਭੱਜਿਆ ਆਉਂਦਾ। ਅੱਜ ਹੀ ਸਾਨੂੰ ਲੋੜ ਸੀਗੀ। ਸਹੀ ਗੱਲ ਬ్రో, thank you, ਬਹੁਤ ਬਹੁਤ ਧੰਨਵਾਦ ਯਾਰ। ਕਦੇ ਵੀ ਲੋੜ ਪਵੇ ਨਾ, ਦੋਸਤ ਮੇਰੇ ਤਾਂ ਇਦਾਂ ਚਾਹੀਦੇ ਮਿੱਤਰੋ, ਬਣਾ ਕੇ ਰੱਖਣੀ ਚਾਹੀਦੀ ਆ। ਠੀਕ ਹੈ ਮਿੱਤਰ ਬਾ, ਸਹੀ ਬਾਤ ਹੈ।
ਹਾਂਜੀ, ਬਿਲਕੁਲ ਜੀ, ਸਾਬੀ ਸਾਹਿਬ ਨੂੰ ਜਾਣਦੇ ਬਹੁਤ ਟਾਈਮ ਹੋ ਗਿਆ।
ਸਹੀ ਬਾਤ ਹੈ।
ਨਾਈਸ।
ਬਿਲਕੁਲ। ਤੁਸੀਂ ਨਾਈਸ
Come torta?
Metro, metro, very good.
Good. ਲੈ ਵੀ torta ਇਹ ਪਤਾ torta ਕਿਹਨੇ ਬਣਾਇਆ? Chi fatta questa torta?
C'è alcol?
No, no, no.
C'è alcol per in Spagna?
Pure fiori.
Ecco, ecco, fiori. Torta sai che è fatta?
Loro.
Indovina.
Tu.
No, Davide. Questo signore qua.
Bravo, complimenti.
Deve dire grazie, capito?
Grazie, Grazie.
Thank you.
Very much.
ਤੁਸੀਂ ਵੀ।
ਮੈਂ ਖਾਣਾ ਰੱਖ ਦੇ। ਠੀਕ ਹੈ ਜੀ, ਬਹੁਤ ਬਹੁਤ thank you, ਬਹੁਤ ਧੰਨਵਾਦ ਤੁਹਾਡਾ। ਤੁਸੀਂ ਸਮੇਂ ਸਮਾਂ ਕੱਢਿਆ, ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ।
ਠੀਕ ਹੈ ਜੀ, ਧੰਨਵਾਦ, ਤਰੱਕੀਆਂ ਬਖਸ਼ੇ ਤੁਹਾਨੂੰ ਮਹਾਰਾਜ।
ਠੀਕ ਹੈ, ਭਰਾਵਾਂ ਦਾ ਪਿਆਰ ਹੀ ਬਖਸ਼ੇ ਨਾਲ ਹੀ।
ਬਿਲਕੁਲ, ਪਿਆਰ ਵੀ ਬਖਸ਼ੇ। ਚਲੋ ਪਿਆਰ ਨਾਲੇ ਤਰੱਕੀਆਂ ਨਾਲੇ ਪਿਆਰ ਹੈ ਜੀ, ਪਿਆਰ ਨਾਲ ਤਰੱਕੀ।
ਸਹੀ ਗੱਲ। ਓਕੇ ਦਵਿੰਦਰ ਭਾਈ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
Okay ਜੀ, ਓਕੇ ਭਾਈ, ਮਿਹਰਬਾਨੀ ਜੀ। ਚੰਗਾ ਭਾਜੀ।
ਠੀਕ ਹੈ ਜੀ। ਹੁਣ ਸਮਾਂ 11:14 ਹੋ ਗਏ ਆ ਤੇ ਆਪਾਂ ਨੇ ਆਪਣਾ ਕੰਮਕਾਰ ਵੀ ਨਾਲੇ ਸਮੇਟਤਾ ਤੇ ਨਾਲੇ ਭਾਈ ਹੁਣੀ ਚਲੇ ਗਏ ਆ ਤੇ ਆਪਾਂ ਸਾਰੀ ਜਿਹੜਾ ਫੰਕਸ਼ਨ ਵੀ ਨਿਬੇੜ ਲਿਆ ਆਪਣੇ ਮਿੱਤਰਾਂ ਦੋਸਤਾਂ ਦੇ ਨਾਲ, ਆਪਣੇ ਜਿਹੜੇ ਬੰਦੇ ਕੰਮ ਕਰਦੇ ਉਹ ਨਾਲ ਸੀਗੇ ਆਪਣੇ। ਤੇ ਭਾਈ ਹੁਣੀ ਆਪਣੇ ਮਿੱਤਰੋ ਬਹੁਤ ਜ਼ਿਆਦਾ ਸਪੈਸ਼ਲ, ਜਿੱਦਾਂ ਮੈਨੂੰ ਬਾਪੂ ਜੀ ਹੋਣੀ ਹੈ ਮੇਰੇ, ਉਦਾਂ ਹੀ ਮੈਨੂੰ ਮੇਰੇ ਭਾਜੀ ਹੋਣੀ ਆ, ਕਿਉਂਕਿ ਇੰਨਾ ਸਤਿਕਾਰ ਕਰਦੇ ਸੀ। ਭਾਵੇਂ ਦੋਸਤ ਵੱਖਰੀ ਗੱਲ ਪੱਕੇ ਆ, ਪਰ ਉਮਰ ਦਾ ਤਕਾਜ਼ਾ ਵੀ ਹੁੰਦਾ ਇੱਕ, ਤੇ ਉਹਨਾਂ ਦਾ ਸਤਿਕਾਰ ਮੇਰੇ ਮਨ ਦੇ ਵਿੱਚ ਹਮੇਸ਼ਾ ਇੱਥੇ ਹੀ ਰਹਿਣਾ। ਮਹਾਰਾਜ ਮੇਰੀ ਨਜ਼ਰਾਂ ਤੋਂ ਉੱਤੇ ਹੀ ਉਹਨਾਂ ਦੀ ਗੱਲਬਾਤ ਹੈ, ਮੇਰੀ ਨਜ਼ਰਾਂ ਹਮੇਸ਼ਾ ਉਹਨਾਂ ਤੋਂ ਝੁੱਕ ਕੇ ਹੀ ਰਹਿੰਦੀ ਹੈ ਤੇ ਪ੍ਰਮਾਤਮਾ ਇਦਾਂ ਹੀ ਝੁਕਾ ਕੇ ਰੱਖੇ, ਵੱਡੇ ਦਾ ਸਤਿਕਾਰ ਸਾਡੇ ਕਰਮਾਂ ਵਿੱਚ ਇਦਾਂ ਹੀ ਪ੍ਰਮਾਤਮਾ ਲਿਖ ਕੇ ਰੱਖੇ। ਤੇ ਬਾਕੀ ਹੁਣ ਸਾਰੇ ਬੰਦੇ ਦੇਖੋ ਖੜੇ ਆ, ਹਾਥੀ ਉੱਤੇ ਖੜਾ ਦਵਿੰਦਰ ਹੋਣੀ।
ਅਰਦਾਸ।
ਅਰਦਾਸ ਹੋ ਰਹੀ ਆ,
ਥੋੜੀ ਮਾ ਫਤਿਹ ਬੁਲਾਈ ਹੁਣ।
ਜਾ ਕੇ ਸੋਈਏ। ਚਲੀਏ ਹਰਮਨ ਸਿੰਘ ਆਪਾਂ ਠੀਕ ਹੋ ਗਿਆ।
ਹਾਂਜੀ ਹਾਂਜੀ, ਚਲਿਏ।
ਤੇ ਬਾਕੀ ਮਿੱਤਰੋ ਮੈਂ ਤੁਹਾਨੂੰ ਦੱਸ ਦਿੰਦਾ, ਆਪਣੇ ਹਰਮਨ ਸਿੰਘ ਤੋਂ ਪਹਿਲਾਂ ਨਾ ਆਪਣੇ ਇੱਕ ਬੱਬੂ ਹੁੰਦਾ ਆਪਣਾ ਬੱਬੂ ਬਾਈ, ਉਹ ਵੀ ਆਪਣੇ ਪੀਜ਼ੇ ਬਣਾ ਕੇ ਗਿਆ ਔਰ ਉਹਨੇ ਪੀਜ਼ੇ ਬਣਾਏ। ਤੇ ਹੁਣ ਵੀ ਜਦੋਂ ਤੁਸੀਂ ਵਲੌਗ ਦੇਖਦੇ ਹੋ ਨਾ ਕਦੇ ਮੁੰਡੇ ਨੂੰ, ਤੇ ਆਪਾਂ ਪਿੱਛੇ ਆਏ ਸੀਗਾ ਵਿੱਕੀ ਉਹਨਾਂ ਦੇ ਨਾਲ ਆਪਣਾ ਤੁਸੀਂ ਦੇਖਿਆ ਹੋਣਾ, ਤੇ ਉਹਨੇ ਪਹਿਲਾਂ ਆਪਣੇ ਜਦੋਂ ਆਪਾਂ ਕੰਮ ਸਟਾਰਟ ਕੀਤਾ ਸੀਗਾ ਉਹਨੇ ਆਪਣਾ ਪੀਜ਼ੇ ਬਣਾਏ ਸੀਗੇ। ਤੇ ਕੁੜੀ ਕਸਾਂਦਰ ਆਪਣਾ ਕੰਮ ਕਰਦੀ ਸੀਗੀ ਸਾਊਥ ਅਮਰੀਕਾ, ਤੁਸੀਂ ਉਹ ਵੀ ਵਲੌਗਾਂ 'ਚ ਦੇਖੀ ਹੋਣੀ ਹੈ ਪਹਿਲਾਂ ਪਿੱਛੇ ਜੀ, ਉਹ ਵੀ ਆਪਣੇ ਕੰਮ ਕਰਕੇ ਗਈ ਹੈ।
ਹਾਂਜੀ, ਉਹ ਵੀ।
ਤੇ ਖੁਸ਼ਨਸੀਬੀ ਬਹੁਤ ਹੀ ਜ਼ਿਆਦਾ ਹੈ ਜਿਹੜੇ ਵੀਰ ਭੈਣ ਸਾਰੇ ਆਪਣਾ ਕੰਮ ਕਰਕੇ ਅੱਜ ਵੀ ਆਪਾਂ ਨੂੰ ਮਿਲਣ ਵਾਸਤੇ ਆਉਂਦੇ ਆ। ਸਭ ਤੋਂ ਵੱਡੀ ਖੁਸ਼ੀ ਆ, ਆਪਾਂ ਨੂੰ ਇਦਾਂ ਹੀ ਡੀਲ ਕਰਨਾ ਚਾਹੀਦਾ ਹੈ ਆਪਣੇ ਆਪਣੇ ਮਤਲਬ ਵਰਕਰ ਕਹਿ ਲਓ, ਚਾਹੇ ਤੁਸੀਂ ਜੋ ਮਰਜ਼ੀ ਕਹਿ ਲਓ ਉਹਨਾਂ ਨੂੰ, ਆਪਾਂ ਆਪਣੀ ਲੈਂਗੁਏਜ ਗੱਲ ਕਰਦੇ ਹਾਂ। ਇਹ ਇੱਕ ਟੀਮ ਵਰਕ ਹੁੰਦਾ ਹੈ, ਕਿਸੇ ਵੀ ਚੀਜ਼ ਨੂੰ ਆਪਾਂ ਅੱਗੇ ਲੈ ਕੇ ਜਾਣਾ, ਜੇ ਤੁਸੀਂ ਟੀਮ ਨੂੰ ਵਰਕ ਐ ਵਧੀਆ ਤਰੀਕੇ ਨਾਲ ਬਣਾ ਕੇ ਚੱਲਦੇ ਹੋ, ਵੱਖਰੀ ਗੱਲ ਹੈ ਵੀ ਜਿਹੜਾ ਓਨਰ ਹੁੰਦਾ ਉਹ ਇੱਕ ਕੈਪਟਨ ਦਾ ਰੋਲ ਨਿਭਾਉਂਦਾ ਹੈ, ਪਰ ਕੈਪਟਨ ਵੀ ਉਦੋਂ ਤੱਕ ਕੈਪਟਨ ਜਦ ਤੱਕ ਉਹਦੀ ਟੀਮ ਹੈ, ਤੇ ਟੀਮ ਤਾਂ ਹੈ ਜੇ ਕੈਪਟਨ ਹੈ। ਇਸ ਕਰਕੇ ਇਹ ਚੀਜ਼ਾਂ ਸਮਝਣ ਦੀ ਮਿੱਤਰ ਗੱਲਬਾਤ ਹੈ, ਤੇ ਕੈਪਟਨ ਨੂੰ ਵੀ ਸਮਝਣਾ ਚਾਹੀਦਾ ਆਪਣੀ ਟੀਮ ਬਾਅਦ, ਤੇ ਟੀਮ ਵੀ ਸਮਝੇ ਆਪਣੇ ਕੈਪਟਨ ਨੂੰ। ਇਹ ਸਾਰੀਆਂ ਗੱਲਾਂ ਸੁਮੇਲ ਹੈ। ਤੇ ਬਾਕੀ ਵਲੈਰੀਓ ਆ ਗਿਆ,
The fastest driver, 20 kilometers in total 40 in 30 minutes.
ਇਹ ਮੁੰਡਾ ਸਾਡਾ ਰੰਗੀਲਾ ਹੈ, ਬਾਕੀ ਗੱਲਾਂ ਦੀ ਗੱਲਾਂ। ਤੇ ਬਾਕੀ ਰਲ ਮਿਲ ਕੇ ਸਾਰਾ ਮਿੱਤਰੋ ਕੰਮ ਕਾਰ ਕਰ ਲਈਦਾ ਬਾਈ, ਇਦਾਂ ਹੀ ਪ੍ਰਮਾਤਮਾ ਸਾਰਿਆਂ ਦਾ ਪਿਆਰ ਸਤਿਕਾਰ ਥਪਾਕ ਬਣਾ ਕੇ ਰੱਖੇ। ਤੇ ਉਮੀਦ ਕਰਦਾ ਤੁਹਾਨੂੰ ਆਪਣਾ ਜਿਹੜਾ ਵਲੌਗ ਵੱਧ ਇੱਥੇ ਪਸੰਦ ਆਇਆ ਹੋਊਗਾ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਅੱਜ ਤੁਸੀਂ ਦੇਖਿਆ ਸਾਰਾ ਵਲੌਗ ਕਿਦਾਂ ਨੂੰ ਸਾਰਾ ਵਲੌਗ ਆਪਾਂ ਕੀਤਾ, ਤੇ ਪ੍ਰਮਾਤਮਾ ਤੁਹਾਨੂੰ ਵੀ ਸਾਰੇ ਚੜ੍ਹਦੀ ਕਲਾ ਵਿੱਚ ਰੱਖੇ, ਤੇ ਇਦਾਂ ਹੀ ਸਾਰੇ ਹੱਸ ਮਿਲ ਕੇ ਆਪਾਂ ਸਾਰੇ ਜਿਹੜੇ ਜ਼ਿੰਦਗੀ ਤੇ ਰਹਿੰਦੇ ਦਿਨ ਉਹ ਵੀ ਇਦਾਂ ਹੀ ਕੱਟ ਦਈਏ, ਤੇ ਪਤਾ ਹੀ ਲੱਗੇ ਵੀ ਜ਼ਿੰਦਗੀ ਕਦੋਂ ਲੰਘ ਗਈ ਤੇ ਕਿੱਧਰ ਨੂੰ ਚਲੇ ਗਈ ਆ। ਤੇ ਬਾਕੀ ਇਹਦੇ ਨਾਲ ਆਪਾਂ ਮਿੱਤਰੋ ਆਪਾਂ ਅੱਜ ਦਾ ਵਲੌਗ ਇੱਥੇ ਬੰਦ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਕਰਿਓ। ਆਪਣੇ ਚੈਨਲ ਸਬਸਕ੍ਰਾਈਬ ਵੀ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲੇ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।